ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ ਜੀ, ਅੱਜ ਰਾਜਪੁਰੇ ਦੇ ਵਿੱਚ ਇਹ ਭਰਵਾਂ ਜਿਹੜਾ ਮੇਲਾ, ਕਿਸਾਨ ਮੇਲਾ ਲੱਗਿਆ ਜੀ, ਕਿਸ ਤਰ੍ਹਾਂ ਤੁਹਾਨੂੰ ਲੱਗਿਆ? ਤੁਸੀਂ ਟਰੈਕਟਰ ਚਲਾ ਕੇ ਜਿਹੜਾ ਹੈ ਅੰਦਰ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਟਰੈਕਟਰ ਤਾਂ ਸਾਡੀ ਪਛਾਣ ਹੈ। ਟਰੈਕਟਰ ਨੂੰ ਦੇਖ ਕੇ ਲੋਰ ਹੀ ਚੜ੍ਹ ਜਾਂਦੀ ਹੈ। ਸੋ ਅੱਜ ਇੱਥੇ ਰਾਜਪੁਰੇ ਦੇ ਵਿੱਚ ਜਿਹੜਾ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਕਿਸਾਨ ਮੇਲਾ, ਉਹ ਅਸੀਂ ਦੇਖਣ ਲਈ ਆਏ ਆ। ਮੇਰੇ ਨਾਲ ਅੱਜ ਸਾਡੇ ਜਾਇੰਟ ਕਿਲਰ ਦਾ ਲਾਭ ਸਿੰਘ ਜੀ ਉਗੋਕੇ ਐਮਐਲਏ ਸਾਹਿਬ ਔਰ ਇਹਦੇ ਪ੍ਰਬੰਧਕ ਗੁਰਪ੍ਰੀਤ ਹੋਰੀ, ਅਵਜਿੰਦਰ ਸੰਘਾ ਜੀ, ਸੰਦੋਆ ਸਾਹਿਬ, ਸਾਰਿਆਂ ਇਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਦੇਖੋ, ਜਦੋਂ ਮੇਲੇ ਲੱਗਦੇ ਨੇ ਫਿਰ ਇਨਫੋਰਮੇਸ਼ਨ ਦਾ ਆਦਾਨ ਪ੍ਰਦਾਨ ਹੁੰਦਾ। ਔਰ ਜਿਹੜੀ ਖੇਤੀਬਾੜੀ ਹੈ ਨਾ, ਖੇਤੀਬਾੜੀ ਪੰਜਾਬ ਦੀ ਨਹੀਂ, ਮੈਂ ਕਹਿੰਦਾ ਦੇਸ਼ ਦੀ ਬੈਕਬੋਨ। ਔਰ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਹੈ ਪੰਜਾਬ ਸਰਕਾਰ ਦਾ, ਮੈਨੂੰ ਇਹ ਲੱਗਦਾ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਹੈ, ਇਹ ਰੰਗਲੇ ਪੰਜਾਬ ਦਾ ਰਸਤਾ ਨਾ ਖੇਤਾਂ ਵਿੱਚ ਹੋ ਕੇ ਜਾਂਦਾ, ਖੇਤੀਬਾੜੀ ਵਿੱਚ ਹੋ ਕੇ ਜਾਂਦਾ। ਸਾਡੀ ਜਿਹੜੀ ਨਵੀਂ ਟੈਕਨੋਲੋਜੀ ਅਸੀਂ ਯੂਜ਼ ਕਰੀਏ, ਉਹ ਸਾਰੀ ਅੱਜ ਇੱਥੇ ਡਿਸਪਲੇ ਤੇ ਹੈ। ਸਾਡਾ ਜਿਹੜਾ ਲਾਈਵ ਸਟਾਕਸ ਉਹ ਡਿਸਪਲੇ ਤੇ ਹੈ, ਕਿਉਂਕਿ ਅਸੀਂ, ਮੇਰਾ ਖਿਆਲ ਹੈ ਵੀ ਹਾਰਟੀਕਲਚਰ ਨੂੰ ਅਪਣਾਈਏ, ਨਾਲ ਜਿਹੜੇ ਤੁਹਾਡੇ ਪਸ਼ੂਆਂ ਦਾ ਜਿਹੜਾ ਸਹਾਇਕ ਧੰਦਾ ਅਪਣਾਈਏ ਤੇ ਖੇਤੀ ਨੂੰ, ਇਹਦੀ ਮਾਰਕੀਟਿੰਗ ਨੂੰ ਚੰਗੀ ਤਰ੍ਹਾਂ ਸਟਰੋਂਗ ਕਰੀਏ, ਆਪਦੇ ਹੱਥ 'ਚ ਲਈਏ। ਮਾਰਕੀਟਿੰਗ ਨੂੰ ਜਦੋਂ ਕਿਸਾਨਾਂ ਨੇ ਆਪਦੇ ਹੱਥ 'ਚ ਲੈ ਲਿਆ ਨਾ, ਸਮਝ ਲਓ ਪੰਜਾਬ ਤਾਂ ਫਿਰ ਦੁਨੀਆ ਦਾ ਸਭ ਤੋਂ ਅਮੀਰ ਸੂਬਾ ਬਣ ਜਾਏਗਾ, ਦੁਨੀਆ ਦਾ ਸਭ ਤੋਂ ਅਮੀਰ ਸੂਬਾ।
ਤੁਹਾਨੂੰ ਕੀ ਲੱਗਦਾ ਜੀ, ਅੱਜ ਜਿਹੜਾ ਕਿਸਾਨ ਮੇਲਾ ਲੱਗਿਆ, ਕਿਸਾਨਾਂ ਨੂੰ ਇਹਦਾ ਕਿੰਨਾ ਕੁ ਫਾਇਦਾ ਜਿਹੜਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਹੋਏਗਾ?
ਸਾਡੇ ਕਿਸਾਨ ਤਾਂ ਗੁਜਰਾਤ ਤੋਂ ਜਾ ਕੇ ਫਾਇਦਾ ਲੈ ਆਉਂਦੇ ਆ, ਹੈਂ, ਇਹ ਤਾਂ ਇੱਥੇ ਚੱਲ ਕੇ ਆਇਆ, ਇਹਦਾ ਬਹੁਤ ਫਾਇਦਾ ਹੋਣਾ। ਸਾਡੇ ਬੜੇ ਐਂਟਰਪ੍ਰਾਈਜ਼ਿੰਗ ਹੈ ਸਾਡੇ ਕਿਸਾਨ, ਬਹੁਤ ਐਂਟਰਪ੍ਰਾਈਜ਼ਿੰਗ ਜੀ।
Thank you sir. ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੋਗੇ ਜੀ, ਅੱਜ ਰਾਜਪੁਰੇ ਦੇ ਵਿੱਚ ਇਹ ਭਰਵਾਂ ਜਿਹੜਾ ਮੇਲਾ, ਕਿਸਾਨ ਮੇਲਾ ਲੱਗਿਆ ਜੀ, ਕਿਸ ਤਰ੍ਹਾਂ ਤੁਹਾਨੂੰ ਲੱਗਿਆ? ਤੁਸੀਂ ਟਰੈਕਟਰ ਚਲਾ ਕੇ ਜਿਹੜਾ ਹੈ ਅੰਦਰ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਟਰੈਕਟਰ ਤਾਂ ਸਾਡੀ ਪਛਾਣ ਹੈ। ਟਰੈਕਟਰ ਨੂੰ ਦੇਖ ਕੇ ਲੋਰ ਹੀ ਚੜ੍ਹ ਜਾਂਦੀ ਹੈ। ਸੋ ਅੱਜ ਇੱਥੇ ਰਾਜਪੁਰੇ ਦੇ ਵਿੱਚ ਜਿਹੜਾ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਕਿਸਾਨ ਮੇਲਾ, ਉਹ ਅਸੀਂ ਦੇਖਣ ਲਈ ਆਏ ਆ। ਮੇਰੇ ਨਾਲ ਅੱਜ ਸਾਡੇ ਜਾਇੰਟ ਕਿਲਰ ਦਾ ਲਾਭ ਸਿੰਘ ਜੀ ਉਗੋਕੇ ਐਮਐਲਏ ਸਾਹਿਬ ਔਰ ਇਹਦੇ ਪ੍ਰਬੰਧਕ ਗੁਰਪ੍ਰੀਤ ਹੋਰੀ, ਅਵਜਿੰਦਰ ਸੰਘਾ ਜੀ, ਸੰਦੋਆ ਸਾਹਿਬ, ਸਾਰਿਆਂ ਇਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਦੇਖੋ, ਜਦੋਂ ਮੇਲੇ ਲੱਗਦੇ ਨੇ ਫਿਰ ਇਨਫੋਰਮੇਸ਼ਨ ਦਾ ਆਦਾਨ ਪ੍ਰਦਾਨ ਹੁੰਦਾ। ਔਰ ਜਿਹੜੀ ਖੇਤੀਬਾੜੀ ਹੈ ਨਾ, ਖੇਤੀਬਾੜੀ ਪੰਜਾਬ ਦੀ ਨਹੀਂ, ਮੈਂ ਕਹਿੰਦਾ ਦੇਸ਼ ਦੀ ਬੈਕਬੋਨ। ਔਰ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਹੈ ਪੰਜਾਬ ਸਰਕਾਰ ਦਾ, ਮੈਨੂੰ ਇਹ ਲੱਗਦਾ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਸੁਪਨਾ ਹੈ, ਇਹ ਰੰਗਲੇ ਪੰਜਾਬ ਦਾ ਰਸਤਾ ਨਾ ਖੇਤਾਂ ਵਿੱਚ ਹੋ ਕੇ ਜਾਂਦਾ, ਖੇਤੀਬਾੜੀ ਵਿੱਚ ਹੋ ਕੇ ਜਾਂਦਾ। ਸਾਡੀ ਜਿਹੜੀ ਨਵੀਂ ਟੈਕਨੋਲੋਜੀ ਅਸੀਂ ਯੂਜ਼ ਕਰੀਏ, ਉਹ ਸਾਰੀ ਅੱਜ ਇੱਥੇ ਡਿਸਪਲੇ ਤੇ ਹੈ। ਸਾਡਾ ਜਿਹੜਾ ਲਾਈਵ ਸਟਾਕਸ ਉਹ ਡਿਸਪਲੇ ਤੇ ਹੈ, ਕਿਉਂਕਿ ਅਸੀਂ, ਮੇਰਾ ਖਿਆਲ ਹੈ ਵੀ ਹਾਰਟੀਕਲਚਰ ਨੂੰ ਅਪਣਾਈਏ, ਨਾਲ ਜਿਹੜੇ ਤੁਹਾਡੇ ਪਸ਼ੂਆਂ ਦਾ ਜਿਹੜਾ ਸਹਾਇਕ ਧੰਦਾ ਅਪਣਾਈਏ ਤੇ ਖੇਤੀ ਨੂੰ, ਇਹਦੀ ਮਾਰਕੀਟਿੰਗ ਨੂੰ ਚੰਗੀ ਤਰ੍ਹਾਂ ਸਟਰੋਂਗ ਕਰੀਏ, ਆਪਦੇ ਹੱਥ 'ਚ ਲਈਏ। ਮਾਰਕੀਟਿੰਗ ਨੂੰ ਜਦੋਂ ਕਿਸਾਨਾਂ ਨੇ ਆਪਦੇ ਹੱਥ 'ਚ ਲੈ ਲਿਆ ਨਾ, ਸਮਝ ਲਓ ਪੰਜਾਬ ਤਾਂ ਫਿਰ ਦੁਨੀਆ ਦਾ ਸਭ ਤੋਂ ਅਮੀਰ ਸੂਬਾ ਬਣ ਜਾਏਗਾ, ਦੁਨੀਆ ਦਾ ਸਭ ਤੋਂ ਅਮੀਰ ਸੂਬਾ।
ਤੁਹਾਨੂੰ ਕੀ ਲੱਗਦਾ ਜੀ, ਅੱਜ ਜਿਹੜਾ ਕਿਸਾਨ ਮੇਲਾ ਲੱਗਿਆ, ਕਿਸਾਨਾਂ ਨੂੰ ਇਹਦਾ ਕਿੰਨਾ ਕੁ ਫਾਇਦਾ ਜਿਹੜਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਹੋਏਗਾ?
ਸਾਡੇ ਕਿਸਾਨ ਤਾਂ ਗੁਜਰਾਤ ਤੋਂ ਜਾ ਕੇ ਫਾਇਦਾ ਲੈ ਆਉਂਦੇ ਆ, ਹੈਂ, ਇਹ ਤਾਂ ਇੱਥੇ ਚੱਲ ਕੇ ਆਇਆ, ਇਹਦਾ ਬਹੁਤ ਫਾਇਦਾ ਹੋਣਾ। ਸਾਡੇ ਬੜੇ ਐਂਟਰਪ੍ਰਾਈਜ਼ਿੰਗ ਹੈ ਸਾਡੇ ਕਿਸਾਨ, ਬਹੁਤ ਐਂਟਰਪ੍ਰਾਈਜ਼ਿੰਗ ਜੀ।
Thank you.
Thank you sir.